ਸੋ ਅੱਜ ਦੇ ਦੂਜੇ ਐਪਲੀਕੈਂਟ ਸਾਡੇ ਨਾਲ ਜੁੜ ਚੁੱਕੇ ਆ ਜੀ। Canada spouse open work permit ਦੀ ਸਕਸੈਸ ਸਟੋਰੀਜ਼ ਦੀ ਸੀਰੀਜ਼ ਚੱਲ ਰਹੀ ਹੈ। ਸੈਕੰਡ ਐਪਲੀਕੈਂਟ ਸਾਡੇ ਨਾਲ ਅਮ੍ਰਿਤਪਾਲ ਸਿੰਘ ਹੈਗੇ ਆ, ਜੋ ਵੀ VPO Sadikpur, ਤਹਿਸੀਲ ਸ਼ਾਹਕੋਟ ਤੋਂ ਬਿਲੋਂਗ ਕਰਦੇ ਆ। ਸੋ ਅੰਮ੍ਰਿਤ ਦੀ ਜਿਹੜੀ ਡੇਟ ਆਫ ਸਬਮਿਸ਼ਨ ਸੀਗੀ, 1 ਫੈਬਰੂਅਰੀ 2024 ਸੀਗੀ ਤੇ ਇਹਨਾਂ ਦੀ ਪਾਸਪੋਰਟ ਰਿਕੁਐਸਟ 8 ਜੁਲਾਈ ਨੂੰ ਆਈ ਹੈ ਜੀ ਤੇ ਐਪਲੀਕੇਸ਼ਨ ਸੀਰੀਜ਼ W3098 ਵਾਲੀ ਆ। ਸੋ ਅੰਮ੍ਰਿਤ ਜਦੋਂ ਸਾਡੇ ਕੋਲ ਆਏ ਸੀਗੇ, ਇੱਕ ਵਾਰ ਰਿਫਿਊਜ਼ ਕਰਾ ਕੇ ਆਏ ਸੀ ਆਲਰੇਡੀ ਆਪਣਾ ਸਪਾਊਸ ਓਪਨ ਵਰਕ ਪਰਮਿਟ। ਸੋ ਅਸੀਂ ਇਹਨਾਂ ਦੀ ਫਾਈਲਿੰਗ ਕੀਤੀ ਹੈ, ਕਿਸੇ ਹੋਰ AGENT ਤੋਂ ਰਿਫਿਊਜ਼ ਕਰਾ ਕੇ ਆਏ ਸੀਗੇ। ਤੋਂ ਬਾਕੀ ਅੰਮ੍ਰਿਤ ਨਾਲ ਅੱਜ ਗੱਲ ਕਰਦੇ ਆ, ਇਹਨਾਂ ਦਾ ਐਕਸਪੀਰੀਅੰਸ ਪੁੱਛਦੇ ਆ ਤੇ ਫਰਕ ਪੁੱਛਦੇ ਆ ਜੀ, ਪੁਰਾਣੀ ਫਾਈਲਾਂ ਸਾਡੀ ਫਾਈਲਾਂ 'ਚ ਕੀ ਸੀਗਾ। ਸੋ ਅੰਮ੍ਰਿਤ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you sir.
ਲਓ ਜੀ, ਜਿਹੜੀ ਬੜੀ ਲੰਬੀ ਉਡੀਕ ਸੀ ਜਿਹਦੀ ਵੀਜ਼ਾ ਦੀ, ਤੁਹਾਡੇ ਵੀਜ਼ੇ ਦੀ ਕਾਪੀ। ਸੋ ਅੰਮ੍ਰਿਤ, ਚਲੋ ਵੀਜ਼ੇ ਦੀਆਂ ਤਾਂ ਬਹੁਤ ਬਹੁਤ ਮੁਬਾਰਕਾਂ। ਆਪਾਂ ਇੱਕ ਵਾਰ ਵਿਊਅਰਸ ਨੂੰ ਵੀ ਦੱਸੀਏ ਕਿ ਤੁਸੀਂ ਜੋ ਸਾਡੇ ਕੋਲ ਆਏ ਸੀ, ਇੱਕ ਵਾਰ ਆਲਰੇਡੀ ਰਿਫਿਊਜ਼ ਸੀਗਾ।
ਹਾਂਜੀ।
ਤੇ ਰਿਫਿਊਜ਼ਲ ਦਾ ਪਹਿਲਾਂ ਤਾਂ ਤੁਸੀਂ ਰੀਜ਼ਨ ਕੀ ਸੀ ਤੁਹਾਡਾ?
ਸਰ, ਪਹਿਲਾਂ ਮੈਂ ਤੁਹਾਡੇ ਰਿਫਿਊਜ਼ਲ ਤੋਂ ਪਹਿਲਾਂ ਵੀ ਮੈਂ ਤੁਹਾਡੇ ਕੋਲ ਆਇਆ ਸੀ ਅਤੇ ਤੁਸੀਂ ਉਦੋਂ ਕਿਹਾ ਸੀਗਾ ਕਿ ਜਿੱਦਾਂ ਮੇਰੇ ਵਾਈਫ ਉਦੋਂ ਇੱਧਰ ਸੀਗੇ, ਉਹਨਾਂ ਦਾ ਵੀਜ਼ਾ ਆਇਆ ਹੋਇਆ ਸੀਗਾ ਅਤੇ ਤੁਹਾਡੇ ਕੋਲ ਜਿੱਦਾਂ ਆਏ, ਤੁਸੀਂ ਕਿਹਾ ਕਿ ਮੰਨ ਲਓ ਕਿ ਜਦੋਂ ਵਾਈਫ ਉੱਧਰ ਚਲੇ ਜਾਣਗੇ, ਤੁਹਾਡੀ ਆਪਾਂ ਉਦੋਂ ਫਾਈਲ ਲਾਵਾਂਗੇ। ਪਰ ਅਸੀਂ ਕਿਸੇ ਹੋਰ ਕੋਲ ਗਏ, ਉਹ ਕਹਿੰਦੇ ਕਿ ਨਹੀਂ, ਉਹਨਾਂ ਦੇ ਇੱਧਰ ਹੁੰਦੇ ਹੀ ਤੁਹਾਡੀ ਫਾਈਲ ਲੱਗ ਜੂਗੀ ਅਤੇ ਵੀਜ਼ਾ ਆ ਜਾਊਗਾ। ਪਰ ਸਰ, ਉੱਥੋਂ ਫਿਰ ਰਿਫਿਊਜ਼ ਹੋ ਗਿਆ ਸੀ ਮੇਰਾ।
ਰਿਫਿਊਜ਼ ਹੋ ਗਿਆ ਵੀਜ਼ਾ,
ਹਾਂਜੀ। ਫਿਰ ਦੁਬਾਰਾ ਤੁਹਾਡੇ ਕੋਲ ਆਏ ਅਤੇ ਫਿਰ ਤੁਹਾਡੇ ਕੋਲ ਫਾਈਲ ਆਈ ਸਰ ਅਤੇ ਵੀਜ਼ਾ।
ਫਿਰ ਵੀਜ਼ਾ ਮਿਲਿਆ। ਬੇਸਿਕਲੀ ਕੀ ਅੰਮ੍ਰਿਤ ਦਾ ਕੀ ਸੀਗਾ, ਇਹਨਾਂ ਦੀ ਵਾਈਫ ਨੇ ਸਟੱਡੀ ਵੀਜ਼ਾ ਅਪਲਾਈ ਕੀਤਾ ਸੀਗਾ। ਇਹਨਾਂ ਦੀ ਵਾਈਫ ਜਨਵਰੀ 2024 ਇਨਟੇਕ ਚ ਗਏ ਸੀਗੇ, ਬਟ ਉਹਨਾਂ ਦਾ 6 ਮਹੀਨੇ ਪਹਿਲਾਂ ਵੀਜ਼ਾ ਆ ਚੁੱਕਾ ਸੀਗਾ, ਸਟੱਡੀ ਵੀਜ਼ਾ ਇਹਨਾਂ ਦੀ ਵਾਈਫ ਦਾ। ਤੇ ਇਹਨਾਂ ਨੇ ਸਾਨੂੰ ਪੁੱਛਿਆ ਕਿ ਅਸੀਂ ਆਪਣਾ ਸਪਾਊਸ ਓਪਨ ਵਰਕ ਪਰਮਿਟ ਲਾ ਲਈਏ। ਅਸੀਂ ਮਨਾ ਕਰਤਾ ਕਿ ਵਾਈਫ ਦਾ ਐਨਰੋਲਮੈਂਟ ਲੈਟਰ ਜ਼ਰੂਰੀ ਹੈ, ਉਹਨਾਂ ਤੋਂ ਬੇਸਿਸ ਤੇ ਤਾਂ ਹੀ ਲਾਵਾਂਗੇ, ਅਦਰਵਾਈਜ਼ ਨਾ ਲਾਓ। ਬਟ ਖੈਰ ਚਲੋ, ਸੋਚਿਆ ਕਿ ਮੈਂ ਸ਼ਾਇਦ ਕਿਤੋਂ ਹੋਰੋਂ ਲੱਗ ਜਾਵੇ। ਕਿਸੇ AGENT ਨੇ ਉਹਨੂੰ ਮਿਸਗਾਈਡ ਕਰਤਾ ਜੀ, ਨਹੀਂ ਤੁਸੀਂ ਵਾਈਫ ਇੱਥੇ ਹੈਗੇ, ਆਪਣੇ ਸਟੱਡੀ ਵੀਜ਼ਾ ਲਾ ਦਿਓ, ਬਟ ਅਨਫੋਰਚੂਨੇਟਲੀ VisaREFUSE ਹੋ ਗਿਆ। ਤੇ ਰਿਫਿਊਜ਼ਲ ਦੇ ਵਿੱਚ ਇੱਕ ਤਾਂ ਉਹ ਰੀਜ਼ਨ ਆਇਆ ਕਿ ਵਾਈਫ ਤੁਹਾਡੇ ਇੰਡੀਆ 'ਚ ਹੈਗੇ, ਕਾਲਜ ਐਨਰੋਲ ਨਹੀਂ ਹੈਗੇ। ਸੈਕਿੰਡ ਰੀਜ਼ਨ ਥੋੜਾ ਜਿਹਾ ਫੰਡਸ ਦਾ ਵੀ ਆਇਆ ਸੀਗਾ, insufficient evidence of liquid funds. So Amrit, funds ਦੀ ਗੱਲ ਕਰੀਏ, ਪੁਰਾਣੀ ਫਾਈਲ 'ਚ ਕਿੰਨੇ ਫੰਡ ਦਿਖਾਏ ਸੀਗੇ?
ਸਰ, ਉਹਦੇ ਵਿੱਚ ਸੀਗੇ 12 ਤੋਂ 13 ਲੱਖ ਦਿਖਾਇਆ ਸੀ ਆਪਾਂ।
ਅਸੀਂ ਕਿੰਨੇ ਦਿਖਾਏ ਆ?
ਤੁਸੀਂ 8 ਲੱਖ ਸਰ।
5 ਲੱਖ, ਅਸੀਂ 5 ਲੱਖ ਘੱਟ ਦਿਖਾਇਆ, ਬਟ ਫਿਰ ਵੀ ਵੀਜ਼ਾ ਮਿਲ ਗਿਆ।
ਹਾਂਜੀ, ਫਿਰ ਵੀ।
ਸੋ ਇਹ ਚੀਜ਼ ਤੁਹਾਡਾ ਆਪਣੇ ਡਾਊਟ ਕਲੀਅਰ ਕਰ ਲਓ ਜੀ, 15-20 ਲੱਖ ਫੰਡਿੰਗ ਤੇ ਵੀਜ਼ੇ ਨਹੀਂ ਮਿਲਦੇ, ਵੀਜ਼ੇ 8 ਲੱਖ ਤੇ ਵੀ ਮਿਲ ਜਾਂਦੇ, ਬਟ ਡਿਪੈਂਡਸ ਤੁਹਾਡੀ ਫਾਈਲ ਪ੍ਰੈਜੈਂਟੇਸ਼ਨ ਕਿਸ ਤਰੀਕੇ ਦੀ ਹੈ ਤੇ ਤੁਹਾਡਾ ਇਨਕਮ ਸੋਰਸ ਕੀ ਹੈਗਾ। ਤੇ ਉਸ ਤੋਂ ਇਲਾਵਾ ਪੁਰਾਣੀ ਫਾਈਲ 'ਚ ਸੀਏ ਰਿਪੋਰਟਾਂ ਲਾਈਆਂ ਸੀ?
ਹਾਂਜੀ ਸਰ।
ਇਵੈਲੂਏਸ਼ਨ ਰਿਪੋਰਟ ਲੱਗੀ ਸੀ?
ਹਾਂਜੀ, ਉਹ ਫਾਦਰ ਦੀ ਸਪੋਰਟ ਜਿੱਦਾਂ।
ਸਾਰਾ ਕੁਝ ਲਾਇਆ?
ਹਾਂਜੀ।
ਅਸੀਂ ਇਹਨਾਂ 'ਚ ਕੁਝ ਲਾਇਆ?
ਨਹੀਂ ਸਰ, ਇਹਦੇ ਵਿੱਚ ਸਰ।
ਸੋ ਪੁਰਾਣੀ ਫਾਈਲ 'ਚ 12 ਲੱਖ ਫੰਡ, CA report, father support, valuation report ਸਭ ਲੱਗਾ।
ਹਾਂਜੀ। ਹਾਂਜੀ।
ਅਸੀਂ 8 ਲੱਖ ਫੰਡ, ਉਸ ਤੋਂ ਇਲਾਵਾ ਕੋਈ ਡਾਕੂਮੈਂਟ ਨਹੀਂ, ਫਿਰ ਵੀ ਵੀਜ਼ਾ ਆ ਗਿਆ।
ਨਹੀਂ ਸਰ। ਫਿਰ ਵੀ, ਹਾਂਜੀ।
ਸੋ ਜੇ ਤੁਹਾਨੂੰ ਇਹ ਡਾਊਟ ਹੈ ਨਾ ਕਿ ਸੀਏ ਰਿਪੋਰਟਾਂ ਨਾਲ 15-20 ਲੱਖ ਫੰਡਿੰਗ ਨਾਲ ਵੀਜ਼ੇ ਆਉਂਦੇ, ਤੇ ਆਪਣੇ ਦਿਲ ਚੋਂ ਕੱਢ ਦਿਓ ਇਹੋ ਜਿਹਾ ਵਹਿਮ, ਇਦਾਂ ਦੇ ਵੀਜ਼ੇ ਨਹੀਂ ਆਣੇ। 8 ਲੱਖ ਦਿਖਾ ਕੇ ਵੀ ਵੀਜ਼ਾ ਆ ਜਾਂਦਾ, ਫਾਦਰ ਮਦਰ ਦੀ ਸਪੋਰਟ ਤੋਂ ਬਿਨਾਂ ਵੀ ਵੀਜ਼ਾ ਆ ਜਾਂਦਾ। ਤੇ ਉਹਦੇ ਲਈ ਕਰਨਾ ਕੀ ਹੈ? ਇੱਕ ਰਾਈਟ AGENT ਨੂੰ ਚੂਜ਼ ਕਰਨਾ ਹੈ, ਇਹੋ ਜਿਹੇ ਐਪਲੀਕੇਸ਼ਨ ਜਿਹਨੂੰ ਹੈਂਡਲ ਕਰਨ ਦਾ ਬਹੁਤ ਜ਼ਿਆਦਾ ਤਜਰਬਾ ਹੋਵੇ, ਇਹੋ ਜਿਹੇ ਬੰਦੇ ਕੋਲ ਜਾ ਕੇ ਫਾਈਲ ਲਗਵਾਓ ਆਪਣੀ। ਸੋ ਚਲੋ ਆਪਾਂ ਓਵਰਕਮ ਕੀਤਾ ਪੁਰਾਣੀ ਫਾਈਲਾਂ, ਜੋ ਗਲਤੀ ਸੀ ਆਪਾਂ ਕੀਤੀ। ਹੁਣ ਅੰਮ੍ਰਿਤ ਵੀ ਉਹੀ ਹੈ, ਡਾਕੂਮੈਂਟ ਵੀ ਉਹੀ ਹੈ, ਤੇ ਅਸੀਂ ਜੋ ਉਹਨਾਂ ਨੇ ਡਾਕੂਮੈਂਟ ਪ੍ਰੈਜ਼ੈਂਟ ਕੀਤੇ, ਅਸੀਂ ਮੇਰੇ ਖਿਆਲ ਨਾਲ ਉਹਨਾਂ ਤੋਂ ਘੱਟ ਹੀ ਪ੍ਰੈਜ਼ੈਂਟ ਕੀਤੇ ਆ।
ਬਿਲਕੁਲ ਸਰ, ਹਾਂਜੀ।
ਕੋਈ ਵੱਧ ਤਾਂ ਨਹੀਂ ਡਾਕੂਮੈਂਟ ਲਾਏ?
ਜੀ ਸਰ।
ਕੋਈ ਐਡੀਸ਼ਨਲ ਇਹੋ ਜਿਹਾ ਡਾਕੂਮੈਂਟ ਤਾਂ ਨਹੀਂ ਲਾਤਾ ਜਿਹੜਾ ਤੁਹਾਨੂੰ ਲੱਗਿਆ ਕਿ ਹਾਂ ਕਿੱਥੋਂ ਬਣਾ ਲਾਂਗੇ ਇਹ?
ਨਹੀਂ ਨਹੀਂ। ਨਹੀਂ ਨਹੀਂ ਸਰ, ਇੱਦਾਂ ਦਾ।
ਆਕੂਪੇਸ਼ਨ ਕੀ ਹੈਗਾ ਤੁਹਾਡਾ? ਕੀ ਕਰਦੇ ਹੋ, ਕੰਮਕਾਜ ਕੀ ਕਰਦੇ ਹੋ?
ਸਰ, ਆਪਣਾ ਐਗਰੀਕਲਚਰ।
ਤੇ ਖੇਤੀ ਤੁਸੀਂ ਤੇ ਡੇਅਰੀ ਫਾਰਮਿੰਗ ਹੈ।
ਡੇਅਰੀ ਫਾਰਮ ਦਾ, ਹਾਂਜੀ।
ਤੇ ਐਗਰੀਕਲਚਰ ਤੇ ਡੇਅਰੀ ਫਾਰਮਿੰਗ ਦੇ ਰਿਲੇਟਡ ਅਸੀਂ ਜੋ ਡਾਕੂਮੈਂਟ ਦੱਸੇ, ਉਹ ਸੌਖੇ ਸੀਗੇ ਬਣਾਉਣੇ?
ਜੀ ਸਰ, ਉਹ ਆਪਣੇ ਕੋਲ ਸਰ ਹੁੰਦੇ ਹੀ ਆ।
ਮੋਸਟਲੀ ਹੁੰਦਾ ਹੀ ਹੈ, ਕਿਉਂਕਿ ਇਹੋ ਜਿਹਾ ਡਾਕੂਮੈਂਟ ਤਾਂ ਨਹੀਂ ਸੀ ਕਿ ਕਿੱਥੋਂ ਬਣਾ ਲੂੰਗੇ ਯਾਰ, ਕੀ ਲੇਤਾ ਇਹਨਾਂ ਚੈੱਕਲਿਸਟ ਦੇਖ ਕੇ।
ਹਾਂਜੀ, ਉਹ ਹੁੰਦੇ। ਨਹੀਂ ਨਹੀਂ ਸਰ।
ਤੇ ਦੂਸਰੀ ਚੀਜ਼, ਆਪਾਂ ਇੱਕ ਤਾਂ 8 ਲੱਖ ਫੰਡ ਦਿਖਾਏ, ਤੇ ਕਿੰਨੇ ਕੁ ਤੁਹਾਨੂੰ ਗੇੜੇ ਮਾਰਨੇ ਪਏ ਆਪਣੇ ਡਾਕੂਮੈਂਟ ਇਕੱਠੇ ਕਰਦੇ? ਕਿੰਨਾ ਕੁ ਟਾਈਮ ਲੱਗਾ ਡਾਕੂਮੈਂਟ ਇਕੱਠੇ ਕਰਦੇ? ਸਾਡੇ ਕੋਲ ਕਿੰਨੇ ਗੇੜੇ ਮਾਰੇ? ਜਿੱਦਾਂ ਕਹਿੰਦੇ AGENT ਗੇੜੇ ਬਹੁਤ ਮਰਵਾਉਂਦੇ ਆ।
ਨਹੀਂ ਸਰ, ਪਹਿਲੀ ਵਾਰੀ ਆਏ ਅਸੀਂ ਜਦੋਂ ਤੁਸੀਂ ਸਾਰੀ, ਹਾਂਜੀ, ਤੁਸੀਂ ਸਾਨੂੰ ਸਾਰਾ ਸਮਝਾਤਾ, ਆਪਣਾ ਉਹ ਪੋਰਟਲ ਦੇ ਦਿੱਤਾ ਕਿ ਇਹ ਚੀਜ਼ਾਂ ਚਾਹੀਦੀਆਂ ਵਾ, ਹਾਂਜੀ, ਅਤੇ ਅਗਲੀ ਵਾਰੀ ਅਸੀਂ ਡਾਕੂਮੈਂਟ ਨਾਲ ਹੀ ਲੈ ਕੇ ਆਏ।
ਡਾਕੂਮੈਂਟ ਸਮਝਣ। ਠੀਕ ਹੈ ਜੀ, ਠੀਕ ਹੈ, ਇਹ ਚੀਜ਼ਾਂ ਚਾਹੀਦੀਆਂ। ਜੇ ਕੋਈ ਡਾਕੂਮੈਂਟ ਘੱਟ ਸੀ, ਉਹ ਤੁਸੀਂ ਸਕੈਨ ਕਰਕੇ ਈਮੇਲ ਕਰਤਾ।
ਹਾਂਜੀ।
ਰਾਈਟ। ਸੋ ਜੇ ਤੁਸੀਂ ਵੀ ਆਪਣਾ ਕੈਨੇਡਾ ਦਾ SPOUSE VISA ਲਗਵਾਉਣਾ ਚਾਹੁੰਦੇ ਹੋ ਜਾਂ ਰਿਫਿਊਜ਼ ਹੋ ਗਿਆ, ਦੁਬਾਰਾ ਰੀਫਾਈਲਿੰਗ ਕਰਾਉਣਾ ਚਾਹੁੰਦੇ ਹੋ, ਤਾਂ ਸਾਨੂੰ ਮਿਲ ਸਕਦੇ ਹੋ। ਇੱਕ ਵਾਰ ਸਾਡੇ ਆਫਿਸ ਵਿਜ਼ਿਟ ਕਰੋ, ਅਸੀਂ ਤੁਹਾਨੂੰ ਪੁਰਾਣੀ ਫਾਈਲਾਂ ਦਿਖਾਵਾਂਗੇ ਜਿਹਨਾਂ ਦੇ ਰਿਫਿਊਜ਼ ਸੀਗੇ ਤੇ ਅਸੀਂ ਵੀਜ਼ੇ ਲੈ ਕੇ ਦਿੱਤੇ ਆ। ਸਾਡੀ ਫਾਈਲ ਤੇ ਪੁਰਾਣੀ ਫਾਈਲਾਂ ਦੇ ਵਿੱਚ ਕੀ ਫਰਕ ਸੀਗਾ, ਤੁਹਾਨੂੰ ਆਪ ਹੀ ਫਾਈਲ ਪ੍ਰੈਜੈਂਟੇਸ਼ਨ ਦੇਖ ਕੇ ਪਤਾ ਲੱਗ ਜਾਣਾ ਜੀ।
ਹੁਣ ਵੀ ਸਰ ਇੱਕ ਐਪਲੀਕੈਂਟ ਮੇਰੇ ਨਾਲ ਆਇਆ, ਉਹਨੇ ਵੀ ਇੱਥੋਂ ਫਾਈਲ ਲਵਾਉਣੀ ਆ ਤੁਹਾਡੇ ਕੋਲੋਂ।
ਜੀ ਜੀ, ਉਹ ਆਲਰੇਡੀ ਰਿਫਿਊਜ਼ ਕਰਾ ਕੇ ਆਏ ਬਾਹਰੋਂ ਕਿਤੋਂ।
ਹਾਂਜੀ, ਉਹ ਇੱਥੇ ਬਾਹਰ ਹੀ ਬੈਠੇ, ਮੇਰੇ ਨਾਲ ਹੀ ਆਏ ਉਹ ਵੀ ਕਹਿੰਦੇ।
ਇਹਨਾਂ ਦੇ ਕੋਈ ਫਰੈਂਡ ਵੀ ਆਏ ਜੀ, ਉਹ ਮਤਲਬ ਐਪਲੀਕੇਸ਼ਨ ਰਿਫਿਊਜ਼ ਕਰਾ ਕੇ ਆਏ ਆ ਕਿਤੋਂ ਬਾਹਰੋਂ, ਇਹ ਆਪਣੇ ਨਾਲ ਹੀ ਲੈ ਕੇ ਆਇਆ। ਉਹਨਾਂ ਨਾਲ ਵੀ ਚਲੋ ਆਪਾਂ ਗੱਲਬਾਤ ਬਾਅਦ 'ਚ ਕਰਦੇ ਹਾਂ। ਸੋ ਅੰਮ੍ਰਿਤ, ਬਾਕੀ ਜਿਹੜੇ ਲੋਕੀ ਫਾਈਲ ਲਗਵਾਉਣਾ ਚਾਹੁੰਦੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਜੀ ਸਰ, ਕਿ ਮੰਨ ਲਓ ਕਿ ਤੁਸੀਂ ਇਮੀਗ੍ਰੇਸ਼ਨ ਲੌਂਜ ਹੀ ਆਓ, ਐਵੇਂ ਕਿਸੇ ਗਲਤ ਕੋਲ ਨਾ ਫਸੋ, ਕਿਉਂਕਿ ਉਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸਰ, ਅਤੇ ਪਰ ਨਹੀਂ ਜੀ, ਨੌਲੇਜ ਹੈ ਨਹੀਂ ਉਹਨਾਂ ਨੂੰ।
ਐਗਜ਼ੈਕਟਲੀ, ਰਾਈਟ। ਸੋ ਦੇਖੋ ਜੀ, ਇੱਕ ਸਟੱਡੀ ਵੀਜ਼ਾ ਦੀ ਐਪਲੀਕੇਸ਼ਨ ਤੇ SPOUSE VISA ਦੀ ਐਪਲੀਕੇਸ਼ਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸਟੱਡੀ ਵੀਜ਼ਾ ਦੀ ਐਪਲੀਕੇਸ਼ਨ ਸਟੂਡੈਂਟ ਖੁਦ ਲਾ ਸਕਦਾ, ਬਹੁਤ ਸੌਖੀ ਐਪਲੀਕੇਸ਼ਨ ਹੈ। ਫੀਸ ਭਰੋ, GIC ਭਰੋ, ਮੈਡੀਕਲ ਕਰਾਓ, ਫਾਈਲ ਐਮਬੈਸੀ 'ਚ ਪਾ ਦਿਓ, ਬਹੁਤ ਹੀ ਸੌਖੀ ਫਾਈਲ ਹੈ, ਤੁਸੀਂ ਆਪ ਵੀ ਲਾ ਸਕਦੇ ਹੋ। ਬਟ SPOUSE VISA ਦੇ ਵਿੱਚ ਬਹੁਤ ਹੀ ਕੰਪਲਿਕੇਸ਼ਨਸ ਹੁੰਦੀਆਂ, ਫਾਈਲ ਕਾਫੀ ਚੈਲੰਜਿੰਗ ਹੁੰਦੀ ਹੈ। ਸੋ ਇਹਦੇ ਲਈ ਬੈਟਰ ਹੈ ਇੱਕ ICCRC member ਤੋਂ ਫਾਈਲ ਲਗਵਾਓ, ਜਿਹਨੂੰ ਕਿ ਕੇਸ ਲਾਜ਼ ਬਾਰੇ ਕਾਫੀ ਚੀਜ਼ ਦੀ ਨੌਲੇਜ ਹੋਵੇ। ਸੋ ਬਾਕੀ ਅਗਲੇ ਐਪਲੀਕੈਂਟ ਨਾਲ ਜਲਦੀ ਹੀ ਰੂਬਰੂ ਕਰਾਉਂਦੇ ਹਾਂ ਜੀ। ਅੱਜ ਵਾਸਤੇ ਇੰਨਾ ਹੀ, thank you so much ਜੀ।